ਅੱਜ ਬਾਬਾ ਥਾਨ ਸਿੰਘ ਚੌਂਕ, ਅਜੇ ਨਈਅਰ ਟੈਂਕੀ ਜੀ, ਮੰਨਾ ਜੀ, ਜੋਲੀ ਜੀ, ਸਾਰੇ ਹੀ ਮੱਕੜ ਜੀ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਨੇ, ਅੱਜ ਇਹ ਬਾਬਾ ਥਾਨ ਸਿੰਘ ਚੌਂਕ ਤੇ ਇੱਕ ਘਾਟੀ ਮਹੱਲੇ ਚੌਦਾਂ ਲੱਖ ਦੀ ਲਾਗਤ ਨਾਲ ਦੋ ਲਾਈਟਾਂ ਲੱਗਣ ਜਾ ਰਹੀਆਂ ਨੇ, ਜਿਹਦੇ ਨਾਲ ਰਾਤ ਨੂੰ ਲੋਕਾਂ ਨੂੰ ਬਹੁਤ ਵੱਡਾ ਹਨੇਰੇ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਲੋਕਾਂ ਦੀ ਡਿਮਾਂਡ ਸੀ ਕਿ ਇਹ ਚੌਂਕਾਂ ਦੇ ਵਿੱਚ ਆਉਣ ਜਾਣ ਲਈ ਟ੍ਰੈਫਿਕ ਬਹੁਤ ਜ਼ਿਆਦਾ ਵਾ, ਰਾਤ ਨੂੰ ਵੀ ਕੋਈ ਨਾ ਕੋਈ ਵਾਰਦਾਤ ਹੋ ਜਾਂਦੀ ਹੈ ਐਸੀ ਜਿਹੜੀ ਲੋਕਾਂ ਦੇ ਬਾਅਦ ਚ ਭੁਗਤਣੀ ਪੈਂਦੀ ਆ। ਮੈਨੂੰ ਜਿੰਨੇ ਵੀ ਬੰਦੇ ਆਉਂਦੇ ਸੀ, ਹਰ ਵੇਲੇ ਇਹੀ ਡਿਮਾਂਡ ਸੀ। ਅਜੇ ਨਹੀਂ ਇਹ ਟੈਂਕੀ ਜੀ ਦੇ ਕੋਲ ਵੀ ਆਉਂਦੇ ਸੀ, ਮੰਨਾ ਜੀ ਦੇ ਕੋਲ ਵੀ ਆਉਂਦੇ ਸੀ, ਜੋਲੀ ਜੀ ਕੋ ਵੀ ਇੱਥੇ ਜਿਹੜੀ ਆ ਬਾਬਾ ਥਾਨ ਸਿੰਘ ਚੌਂਕ ਵੱਡੀ ਲਾਈਟ ਲਾਈ ਜਾਵੇ। ਇਹ ਹੁਣ ਆਪਾਂ ਚੌਦਾਂ ਲੱਖ ਦੀ ਲਾਗਤ ਨਾਲ ਦੋ ਲਾਈਟਾਂ, ਇੱਕ ਘਾਟੀ ਮਹੱਲੇ ਤੇ ਇੱਕ ਬਾਬਾ ਥਾਨ ਸਿੰਘ ਚੌਂਕ ਲਾਉਣ ਜਾ ਰਹੇ ਹਾਂ। ਲੋਕਾਂ ਨੂੰ ਬਹੁਤ ਵੱਡੀ ਰਾਹਤ।
ਸਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ,
ਲੋਕਾਂ ਦੀ ਡਿਮਾਂਡ ਸੀ।
ਸਾਡੇ ਐਮਐਲਏ ਸਾਹਿਬ ਸੈਂਟਰ ਹਲਕੇ ਤੋਂ ਅਸ਼ੋਕ ਪਰਾਸ਼ਰ ਪੱਪੀ ਜੀ, ਜਿਹੜੇ ਲਾਈਟਾਂ ਦਾ ਅੱਜ ਉਦਘਾਟਨ ਕਰਨ ਜਾ ਰਹੇ ਨੇ। ਬਹੁਤ ਦੇਰ ਤੋਂ ਲੋਕਾਂ ਦੀ ਡਿਮਾਂਡ ਸੀ, ਜੋ ਕਿ ਮੇਨ ਚੌਂਕ ਹੈ ਬਾਬਾ ਥਾਨ ਸਿੰਘ ਚੌਂਕ। ਅੱਜ ਅਸੀਂ ਇਹਨਾਂ ਦਾ ਤਹਿ ਦਿਲੋਂ ਸਾਰੇ ਜਿੰਨੇ ਵੀ ਸਾਡੇ ਭੋਲਾ ਜੀ, ਜਿੰਨੇ ਵੀ ਸਾਡਾ ਵੱਡਾ ਵੀਰ ਰਾਜਾ ਬੈਂਡ ਵਾਲੇ ਮੰਨਾ ਜੀ, ਹੋਰ ਜਿੰਨੇ ਵੀ ਮੇਰੇ ਸਾਰੇ ਰਾਜੂ ਜੀ, ਜਿੰਨੇ ਵੀ ਸਾਰੀ ਟੀਮ ਖੜੀ ਹੈ, ਅਭਿਸ਼ੇਕ ਜੀ, ਜਿੰਨੇ ਵੀ ਭਰਾ ਖੜੇ, ਸਾਰੇ ਪੱਪੀ ਭਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਸ ਇਹੀ ਕਹਿਣਾ ਚਾਹਾਂਗੇ ਜੀ, ਬਹੁਤ ਵਧੀਆ ਕੰਮ ਹੋ ਰਹੇ ਨੇ। ਜਦੋਂ ਦੇ ਐਮਐਲਏ ਪਰਾਸ਼ਰ ਸਾਹਿਬ ਬਣ ਕੇ ਆਏ ਨੇ ਪਿਛਲੇ ਤਿੰਨ ਸਾਲਾਂ ਦੇ, ਅਸੀਂ ਤਾਂ ਸਾਲ ਦੇ ਜੁੜੇ ਆ, ਅਸੀਂ ਤਾਂ ਇਹੀ ਦੇਖ ਰਹੇ ਹਾਂ ਵੀ ਇਹ ਕੰਮ ਹੀ ਕਰੀ ਜਾ ਰਹੇ ਨੇ। ਘਰ ਬੈਠੇ ਨਹੀਂ, ਦਫ਼ਤਰ ਬੈਠੇ ਹੁੰਦੇ ਨੇ ਜਾਂ ਕੋਈ ਨਾ ਕੋਈ ਪਬਲਿਕ ਦੇ ਵਿੱਚ ਹੁੰਦੇ ਨੇ ਜਾਂ ਦਫ਼ਤਰ, ਕੰਮ ਹੀ ਕਰ ਰਹੇ ਨੇ, ਮਤਲਬ ਬੈਠ ਨਹੀਂ ਰਹੇ। ਹੁਣ ਅੱਜ ਵੀ ਦੇਖੋ, ਆ ਚੌਦਾਂ ਲੱਖ ਦੀ ਲਾਗਤ ਨਾਲ ਉਦਘਾਟਨ ਹੋ ਰਿਹਾ ਦੋ ਲਾਈਟਾਂ ਦਾ, ਜਿਹੜਾ ਕਿ ਪਬਲਿਕ ਨੂੰ ਫਾਇਦਾ ਹੋਏਗਾ, ਉਹ ਕਰਨ ਅੱਜ ਉਦਘਾਟਨ ਕਰਨ ਪਹੁੰਚੇ ਨੇ। ਦਫ਼ਤਰ ਤੋਂ ਕੰਮ, ਕੰਮਾਂ ਤੋਂ ਹੈ। ਇਹੋ ਜਿਹੇ ਐਮਐਲਏ ਅੱਜ ਤੱਕ ਅਸੀਂ ਤਾਂ ਦੇਖਿਆ ਨਹੀਂ। ਪਿਛਲੇ ਪੰਜਾਹ ਸਾਲ ਦੀ ਉਮਰ ਹੈ ਵੀ ਨਾ ਕੋਈ ਆਇਆ। ਜਿੰਨੀ ਸੇਵਾ ਇਹ ਕਰ ਰਹੇ ਨੇ, ਮੈਂ ਤਾਂ ਇਹਨਾਂ ਨੂੰ ਐਮਐਲਏ ਕਹਿੰਦਾ ਨਹੀਂ, ਮੈਂ ਤਾਂ ਸੇਵਾਦਾਰ ਕਹਾਂਗਾ ਜੀ ਵੀ ਬਹੁਤ ਵਧੀਆ ਇਸ ਇਲਾਕਾ ਸੈਂਟਰਲ ਨੂੰ ਸੇਵਾਦਾਰ ਮਿਲੇ ਨੇ।
ਸਾਡੀ ਸਾਡੀ ਡਿਮਾਂਡ ਦੇ ਉੱਤੇ ਇੱਥੇ ਇੱਕ ਵੱਡੀ ਸਟਰੀਟ ਲਾਈਟ ਲਵਾਉਣ ਦਾ ਪ੍ਰੋਗਰਾਮ ਬਣਾਇਆ। ਇੱਕ ਇੱਥੇ ਲੱਗਣੀ ਹੈ, ਇੱਕ ਉਹ ਘਾਟੀ ਚੌਂਕ 'ਚ ਲੱਗਣੀ ਹੈ। ਇੱਥੇ ਰਾਤ ਨੂੰ ਵਾਰਦਾਤਾਂ ਬਹੁਤ ਹੁੰਦੀਆਂ ਸੀ, ਇਹਦੇ ਇਹਦੇ ਕਰਕੇ ਇੱਥੇ ਇੱਕ ਲਾਈਟ ਲੱਗਣੀ ਹੈ। ਉਸ ਤੋਂ ਬਾਅਦ ਇਹ ਫੁਹਾਰਾ ਵੀ ਚਾਲੂ ਹੋਏਗਾ।
ਕਿੱਦਾਂ ਦੇ ਵਿਕਾਸ ਦੀ ਗੱਲ ਕਰਾਂਗੇ, ਵਿਕਾਸ ਦੇ ਕੰਮ ਵਧੀਆ ਹੋ ਰਹੇ ਇਲਾਕੇ ਵਿੱਚ?
ਬਹੁਤ ਵਧੀਆ ਵਿਕਾਸ ਹੋ ਹੋ ਰਿਹਾ ਜੀ। ਪਰਾਸ਼ਰ ਸਾਹਿਬ ਬਹੁਤ ਵਧੀਆ ਵਿਕਾਸ ਕਰ ਰਹੇ ਹੈ। ਅ, ਨਾਲੇ ਵਾਲਾ ਵੀ ਵਿਕਾਸ ਹੋ ਰਿਹਾ, ਹੋਰ ਸ਼ਹਿਰ 'ਚ ਬਹੁਤ ਬਹੁਤ ਕੰਮ ਹੋ ਰਹੇ ਆ।
ਸਾਡੇ ਇਲਾਕੇ ਦੇ ਕਿੱਦਾਂ ਦੇ ਕੰਮ ਹੋਏ ਆ? ਬਾਕੀ ਸਾਡੇ ਏਰੀਏ ਕਿੱਦਾਂ ਦੇ ਕੰਮ ਹੋਏ ਆ?
ਸਾਰੇ ਕੰਮ ਠੀਕ ਹੋ ਰਹੇ ਜੀ ਏਰੀਏ 'ਚ।
ਲਾਈਟਾਂ ਲੂਟਾਂ ਤੇ ਲਾਈਟ ਲੱਗਣਾ ਕਿੰਨੇ ਫਾਇਦੇ ਹੋਊ?
ਜੀ।
ਪਬਲਿਕ ਦਾ
ਸਾਰੇ ਲੋਕਾਂ ਦਾ ਫਾਇਦਾ ਹੋਏ ਹੋ- ਹੋਏਗਾ ਜੀ। ਕੋਈ ਇੱਥੇ ਰਾਤ ਨੂੰ ਵਾਰਦਾਤ ਨਹੀਂ ਹੋਏਗੀ, ਲੋਕਾਂ ਨੂੰ ਸਹੂਲਤ ਰਹੇਗੀ ਬੜੀ ਜੀ।
ਕਿੰਨੀ ਦੇਰ ਤੋਂ ਲੋਕਾਂ ਦੀ ਮੰਗ ਸੀ ਇਹ ਲਾਈਟ ਦੀ ਇੱਥੇ?
ਕਈ ਸਾਲ ਤੋਂ ਜੀ ਜੀ।
ਓਕੇ।